ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਨਜ਼ਦੀਕੀ ਪੈਂਦੇ ਪਿੰਡ ਜੰਡਿਆਲੀ ਵਿਖੇ ਬੀਤੀ ਰਾਤ ਪਏ ਤਕਰੀਬਨ ਅੱਧੇ ਘੰਟੇ ਤੇਜ਼ ਮੀਂਹ ਨਾਲ ਸਾਰਾ ਪਿੰਡ ਪਾਣੀ ਨਾਲ ਭਰ ਗਿਆ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਇਕੱਠੇ ਹੋਏ ਪਿੰਡ ਵਾਸੀਆਂ ਨੇ ਕਿਹਾ ਕਿ ਪਿੰਡ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕਾਂ ਦੇ ਘਰਾਂ ਦੇ ਨਾਲ-ਨਾਲ ਗੁਰੂ ਘਰ ਵਿੱਚ ਪਾਣੀ ਵੜ ਗਿਆ, ਜਿਸ ਕਾਰਨ ਪਿੰਡ ਵਾਸੀਆਂ ਨੂੰ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਸੰਬੰਧਿਤ ਵਿਭਾਗ ਕੋਲੋਂ ਮੰਗ ਕੀਤੀ ਹੈ ਕਿ ਪਿੰਡ ਦੀ ਇਸ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜੈ ਸ਼ਰਮਾ ਦੀ ਰਿਪੋਰਟ।
ਆਪਣਾ।
ਧਰਮਪਾਲ ਜੀ।
ਹਾਂਜੀ ਧਰਮਪਾਲ ਜੀ, ਕੀ ਮਾਮਲਾ ਕੀ ਹੈ ਜਿਹੜਾ ਪਿੰਡ ਦੇ ਬਾਹਰ ਖੜ੍ਹੇ ਅੱਜ?
ਮਾਮਲਾ ਪਾਣੀ ਦਾ ਹੈ ਜੀ।
ਹਾਂਜੀ।
ਪਾਣੀ ਦਾ ਨਿਕਾਸ ਨਹੀਂ ਹੈਗਾ, ਘਰਾਂ 'ਚ ਪਾਣੀ ਜਾਂਦਾ। ਪਹਿਲੀ ਅੱਧਾ ਘੰਟਾ ਮੀਂਹ ਪਿਆ, ਨਾਲੇ ਘਰਾਂ 'ਚ ਪਾਣੀ ਚਲ ਗਿਆ ਜੀ, ਗੁਰਦੁਆਰੇ 'ਚ ਚਲ ਗਿਆ, ਗੁਰਦੁਆਰਾ ਸਾਹਿਬ 'ਚ ਚਲ ਗਿਆ ਪਾਣੀ। ਕੀ ਨਾਮ?
ਅਤੇ ਪਹਿਲੇ ਪਹਿਲੇ ਬਰਸਾਤ ਦੇ ਦੇਖਦੇ ਹੋਏ ਕਿੱਦਾਂ ਮਤਲਬ ਕਿ?
ਇਹ ਜੀ ਹਜੇ ਤਾਂ ਪਹਿਲਾਂ ਸ਼ੁਰੂਆਤ ਹੀ ਹੋਈ ਬਰਸਾਤ ਦੀ, ਪਹਿਲਾਂ ਹੀ ਬੁਰਾ ਹਾਲ ਹੈ ਜੀ, ਅੱਗੇ ਜਾ ਤਾਂ ਪਤਾ ਨਹੀਂ ਕੀ ਹੋਣਾ ਜੀ।
ਅਤੇ ਸਰਪੰਚ ਵਗੈਰਾ ਕੌਣ ਹੈ ਜੀ ਇੱਥੇ?
ਕੁਲਵਿੰਦਰ ਕੌਰ, ਕੁਲਵਿੰਦਰ ਕੌਰ ਹੈ ਜੀ।
ਹੈਂ, ਲੇਡੀਜ਼?
ਲੇਡੀਜ਼ ਹੈ।
ਅਤੇ ਉਹਨਾਂ ਦੇ ਧਿਆਨ 'ਚ ਕਦੀ ਲਿਆਂਦਾ ਇਹ ਮਾਮਲਾ?
ਲਿਆਂਦਾ ਜੀ, ਛੱਪੜ ਦੀ ਸਫਾਈ ਵੀ ਦੇਖੋ ਨਹੀਂ ਕਰਵਾਈ, ਉਹ ਵੀ ਤੁਹਾਨੂੰ ਦੀਦਾ ਹੀ ਹੈ ਜੀ। ਇੱਧਰ ਦੇਖ ਲਓ ਕਿੰਨੀ ਕੁ ਆ।
ਹਾਂਜੀ।
ਕੀ ਹੋਇਆ ਜੀ, ਬਸ ਇਹ ਹਾਲ ਇਹੀ ਹੈ ਜੀ। ਪੀਣ ਵਾਲਾ ਪਾਣੀ ਵੀ ਨਹੀਂ ਆਉਂਦਾ ਜੀ, ਸਾਡੇ ਤਾਂ ਬੁਰਾ ਹਾਲ ਹੀ ਹੈ।